21 ਦਸੰਬਰ ਨੂੰ ਸੰਪੰਨ ਹੋਈਆਂ ਨਗਰ ਨਿਗਮ ਫਗਵਾੜਾ ਦੀਆਂ ਚੋਣਾਂ ਤੋਂ ਬਾਅਦ ਆਏ ਨਤੀਜਿਆਂ ਨੇ ਆਮ ਆਦਮੀ ਪਾਰਟੀ ਦੇ ਪੈਰ ਹਿਲਾ ਕੇ ਰੱਖ ਦਿੱਤੇ, ਜਦੋਂ ਆਮ ਆਦਮੀ ਪਾਰਟੀ ਨੂੰ 12 ਤੇ ਕਾਂਗਰਸ ਨੂੰ 24 ਸੀਟਾਂ ਪ੍ਰਾਪਤ ਹੋਈਆਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਸਮੇਤ ਐਮਪੀ ਰਾਜਕੁਮਾਰ ਚੱਬੇਵਾਲ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਜੋ ਅਸੀਂ ਸੋਚਿਆ ਸੀ ਉਸ ਦੇ ਅਨੁਕੂਲ ਕੁਝ ਵੀ ਨਹੀਂ ਹੋਇਆ। ਦੱਸ ਦਈਏ ਕਿ ਨਗਰ ਨਿਗਮ ਚੋਣਾਂ ਵਿੱਚ ਜੇਕਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵੱਲੋਂ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾਈ ਹੁੰਦੀ ਤਾਂ ਸ਼ਾਇਦ ਨਗਰ ਨਿਗਮ ਫਗਵਾੜਾ ਦੀਆਂ ਚੋਣਾਂ ਦੇ ਨਤੀਜੇ ਕੁਝ ਹੋਰ ਹੁੰਦੇ ਅਤੇ ਇੰਨੀ ਜਦੋਜਹਿਦ ਤੋਂ ਬਾਅਦ ਵੀ ਅੱਜ ਇਹ ਮੇਅਰ ਦੀ ਕੁਰਸੀ ਨੂੰ ਹਥਿਆਉਣ ਦੇ ਲਈ ਇੰਨੇ ਵਲ ਛਲ ਨਾ ਕਰਨੇ ਪੈਂਦੇ। ਇੱਥੇ ਬਸ ਨਹੀਂ ਕਿ ਜਿਸ ਬੰਦੇ ਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਫਗਵਾੜਾ ਦਾ ਹਲਕਾ ਇੰਚਾਰਜ ਲਗਾਇਆ ਗਿਆ ਹੈ, ਉਹ ਤੇ 50 ਸਾਲ ਕਾਂਗਰਸ ਪਾਰਟੀ ਵਿੱਚ ਰਹਿ ਕੇ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਹੋ ਕੇ ਆਪਣੀ ਮਾਂ ਪਾਰਟੀ ਦਾ ਨਹੀਂ ਬਣਿਆ, ਉਹ ਆਮ ਆਦਮੀ ਪਾਰਟੀ ਦਾ ਕਿੱਥੋਂ ਬਣ ਸਕਦਾ ਸੀ? ਸ਼ਾਇਦ ਕੇਜਰੀਵਾਲ ਸਾਹਿਬ ਇਹ ਵੀ ਗੱਲ ਭੁੱਲ ਗਏ ਕਿ ਜਿਹੜੀ ਪਾਰਟੀ ਨੇ ਉਸ ਨੇਤਾ ਨੂੰ ਇੰਨਾ ਮਾਣ ਬਖਸ਼ਿਆ ਹੋਵੇ, ਉਸ ਦਾ ਖਾਨਦਾਨ ਕਾਂਗਰਸ ਪਾਰਟੀ ਦੇ ਸਿਰੋਂ ਪਲਿਆ ਹੋਵੇ, ਉਹ ਇੱਕ ਟਿਕਟ ਨਾ ਮਿਲਣ ਕਰਕੇ ਨਾਰਾਜ਼ ਹੋ ਸਕਦਾ ਹੈ ਤੇ ਇੱਕ ਮਿੰਟ ਵਿੱਚ 50 ਸਾਲ ਪੁਰਾਣੀ ਉਸ ਪਾਰਟੀ ਨੂੰ ਛੱਡ ਸਕਦਾ ਹੈ ਜਿਸ ਪਾਰਟੀ ਨੇ ਕਈ ਵਾਰ ਟਿਕਟ ਵੀ ਦਿੱਤੀ ਹੋਵੇ, ਪਰ ਆਪਣਾ ਆਧਾਰ ਮਜ਼ਬੂਤ ਨਾ ਹੋਣ ਕਰਕੇ ਹਾਰ ਜਾਵੇ, ਵਾਰ-ਵਾਰ ਹਾਰ ਜਾਵੇ। ਜਿਸ ਨੇਤਾ ਉੱਤੇ ਫਗਵਾੜੇ ਹਲਕੇ ਦੀ ਜਨਤਾ ਭਰੋਸਾ ਨਾ ਕਰਦੀ ਹੋਵੇ, ਕੇਜਰੀਵਾਲ ਸਾਹਿਬ ਤੁਸੀਂ ਤੇ ਤੁਹਾਡੀ ਪਾਰਟੀ ਨੇ ਉਸ ਉੱਤੇ ਭਰੋਸਾ ਕਿਵੇਂ ਕਰ ਲਿਆ? ਨਾ ਮੈਨੂੰ ਸਮਝ ਲੱਗੀ ਹੈ ਤੇ ਨਾ ਹੀ ਫਗਵਾੜੇ ਦੀ ਜਨਤਾ ਨੂੰ। 2022 ਦੀਆਂ ਚੋਣਾਂ ਵਿੱਚ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਨੇ ਸੂਬੇ ਵਿੱਚੋਂ 92 ਸੀਟਾਂ ਜਿੱਤੀਆਂ, ਜਿਨ੍ਹਾਂ ਵਿੱਚ ਉਹ ਲੋਕ ਸ਼ਾਮਲ ਸਨ ਜਿਨ੍ਹਾਂ ਨੂੰ ਸ਼ਾਇਦ ਸਿਆਸਤ ਦੇ ਊੜੇ ਆੜੇ ਦੀ ਵੀ ਨੌਲੇਜ ਨਹੀਂ ਸੀ, ਤੇ ਦੂਜੇ ਪਾਸੇ ਫਗਵਾੜੇ ਦੇ ਚੋਣ ਮੈਦਾਨ ਵਿੱਚ ਉਹ ਨੇਤਾ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਜਿਸ ਨੇ ਸ਼ਾਇਦ ਸਿਆਸਤ ਦੀ ਕਿਤਾਬ ਹੀ ਖੁਦ ਲਿਖੀ ਹੋਵੇ ਤੇ ਕਾਂਗਰਸ ਦੇ ਇੱਕ ਐਸੇ ਅਫਸਰਸ਼ਾਹੀ ਸਧਾਰਨ ਬੰਦੇ ਤੋਂ ਹਾਰ ਜਾਵੇ ਜਿਹੜਾ ਸਿਆਸਤ ਦੇ ਵਿੱਚ ਸਿਰਫ 2.5 ਸਾਲ ਪਹਿਲਾਂ ਆਇਆ ਹੋਵੇ ਅਤੇ ਉਹੀ ਹਾਰਨ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵੱਲੋਂ ਨਗਰ ਨਿਗਮ ਫਗਵਾੜਾ ਦੀਆਂ ਚੋਣਾਂ ਵਿੱਚ ਵੀ ਹਾਰ ਦਾ ਸਿਲਸਿਲਾ ਜਾਰੀ ਰੱਖਿਆ ਗਿਆ। ਕਿ ਹੁਣ ਸੂਬਾ ਪ੍ਰਧਾਨ ਅਮਨ ਅਰੋੜਾ, ਐਮਪੀ ਰਾਜਕੁਮਾਰ ਚੱਬੇਵਾਲ ਜਾਂ ਫਿਰ ਪੰਜਾਬ ਟੀਮ ਦੇ ਕੈਪਟਨ ਖੁਦ ਭਗਵੰਤ ਮਾਨ ਸਾਹਿਬ ਨਗਰ ਨਿਗਮ ਫਗਵਾੜਾ ਦੀਆਂ ਚੋਣਾਂ ਦੀ ਹਾਰ ਦੀ ਜ਼ਿੰਮੇਵਾਰੀ ਲੈਂਦੇ ਹਨ, ਕਿਉਂਕਿ ਉਹਨਾਂ ਦੀ ਪਾਰਟੀ ਵੱਲੋਂ ਜਿੱਥੇ ਤਿੰਨ ਵੱਡੇ ਸ਼ਹਿਰਾਂ ਵਿੱਚ ਆਪਣੀ ਪਾਰਟੀ ਦੇ ਮੇਅਰ ਬਣਾ ਲਏ ਗਏ ਅਤੇ ਇੱਕ ਸਨਅਤੀ ਸ਼ਹਿਰ ਫਗਵਾੜਾ ਉਹਨਾਂ ਦੀ ਪਾਰਟੀ ਤੋਂ ਵਾਂਝਾ ਰਹਿ ਗਿਆ, ਉਹਨਾਂ ਦੇ ਮੇਅਰ ਬਣਨ ਤੋਂ ਵਾਂਝਾ ਰਹਿ ਗਿਆ, ਇਸ ਦਾ ਜ਼ਿੰਮੇਵਾਰ ਕੌਣ ਹੈ? ਇਹ ਜਵਾਬ ਦੇਣਾ ਪਵੇਗਾ ਅਮਨ ਅਰੋੜਾ ਜੀ ਨੂੰ, ਜਵਾਬ ਦੇਣਾ ਪਵੇਗਾ ਐਮਪੀ ਰਾਜ ਕੁਮਾਰ ਚੱਬੇਵਾਲ ਜੀ ਨੂੰ, ਜਵਾਬ ਦੇਣਾ ਪਵੇਗਾ ਨਗਰ ਨਿਗਮ ਫਗਵਾੜਾ ਦੇ ਜੋ ਹਲਕਾ ਇੰਚਾਰਜ ਨੇ ਉਹਨਾਂ ਨੂੰ, ਕਿਉਂਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਸੀ ਹਲਕਾ ਇੰਚਾਰਜ ਦੀ। ਜੇ ਹਲਕਾ ਇੰਚਾਰਜ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਤੇ ਸ਼ਾਇਦ ਅੱਜ ਇਹ ਹਾਲਾਤ ਫਗਵਾੜੇ ਦੇ ਨਾ ਬਣਦੇ। ਹੁਣ ਆਮ ਆਦਮੀ ਪਾਰਟੀ ਨੂੰ ਆਪਣਾ ਹਲਕਾ ਇੰਚਾਰਜ ਬਦਲ ਦੇਣਾ ਚਾਹੀਦਾ ਅਤੇ ਬਦਲਦਿਆਂ ਹੋਇਆਂ ਜਸਵੀਰ ਸਿੰਘ ਗੜੀ ਜਾਂ ਸੰਤੋਸ਼ ਕੁਮਾਰ ਗੋਗੀ ਵਰਗੇ ਕਿਸੇ ਸੂਝਵਾਨ, ਸਮਝਦਾਰ ਅਤੇ ਇਮਾਨਦਾਰ, ਸਾਫ਼ ਸੁਥਰੇ ਅਕਸ ਵਾਲੇ ਨੇਤਾ ਨੂੰ, ਲੀਡਰ ਨੂੰ ਫਗਵਾੜੇ ਦਾ ਹਲਕਾ ਇੰਚਾਰਜ ਲਗਾਉਣਾ ਚਾਹੀਦਾ ਹੈ, ਤਾਂ ਜੋ ਫਗਵਾੜੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਆਧਾਰ ਮਜ਼ਬੂਤ ਹੋ ਸਕੇ। ਸਾਡਾ ਆਪਣਾ ਨਿੱਜੀ ਫੈਸਲਾ ਕੁਝ ਵੀ ਹੋ ਸਕਦਾ ਹੈ, ਪਰ ਅਸੀਂ ਕਿਸੇ ਦੇ ਖਿਲਾਫ ਨਹੀਂ। ਇਹ ਸਾਡੀ ਖਬਰ ਕੇਵਲ ਤੇ ਕੇਵਲ ਜੋ ਫਗਵਾੜੇ ਦੇ ਮੌਜੂਦਾ ਹਾਲਾਤ ਨੇ ਆਮ ਆਦਮੀ ਪਾਰਟੀ ਦੇ, ਖਾਸ ਕਰਕੇ ਉਹ ਬਿਆਨ ਕੀਤੇ ਹਨ। ਇਸ ਦੇ ਵਿੱਚ ਕਿਹਦੀ ਜ਼ਿੰਮੇਵਾਰੀ, ਕਿਹਦੀ ਸ਼ਮੂਲੀਅਤ, ਇਸ ਹਾਰ ਦੇ ਵਿੱਚ ਕੌਣ ਜ਼ਿੰਮੇਵਾਰ ਹੈ, ਉਹ ਪਾਰਟੀ ਖੁਦ ਵੀ ਜਾਣਦੀ ਹੈ। ਸੋ ਅਸੀਂ ਕਿਸੇ ਦੇ ਖਿਲਾਫ ਨਹੀਂ ਹਾਂ। ਧੰਨਵਾਦ।